ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਮੋਗੇ ਏਰੀਏ ਤੋਂ ਮਾਹਲਾ ਖੁਰਦ ਪਿੰਡ ਤੋਂ ਲੜਕੇ ਦਾ ਰਿਸ਼ਤਾ ਆਇਆ ਹੈ ਜੀ। ਲੜਕਾ ਰਾਮਦਾਸ ਕਾਸਟ ਤੋਂ ਬਿਲੋਂਗ ਕਰਦਾ ਹੈ ਜੀ ਔਰ ਲੜਕੇ ਦੀ 29 ਸਾਲ ਏਜ ਆ, ਪਲੱਸ 2 ਕੀਤੀ ਹੋਈ ਆ ਔਰ ਇਸ ਟਾਈਮ ਸਰਪੰਚ ਨੇ ਔਰ ਆਪਣਾ ਡੇਅਰੀ ਦਾ ਕੰਮ ਆ ਜੀ ਇਹਨਾਂ ਦਾ। ਵੱਡਾ ਭਰਾ ਮੈਰਿਡ ਆ, ਵੱਡੀ ਭੈਣ ਵੀ ਮੈਰਿਡ ਆ ਔਰ ਇਹਨਾਂ ਨੂੰ ਪਲੱਸ 2 ਪਾਸ ਲੜਕੀ ਚਾਹੀਦੀ ਆ ਔਰ ਸੋਹਣੀ ਹੋਵੇ ਲੜਕੀ। ਤੇ ਕੋਈ ਵੀ ਇੱਦਾਂ ਦਾ ਰਿਸ਼ਤਾ ਹੋਵੇ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਜੀ। ਐਡ ਲਗਵਾਉਣ ਦੇ ਲਈ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਜੀ। ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜਦੋਂ ਵੀ ਚੈਨਲ 'ਤੇ ਆਉਂਦੇ ਹੋ, ਤਾਂ ਕਿ ਜਦੋਂ ਵੀ ਕੋਈ ਨਾ ਕੋਈ ਨਵਾਂ ਰਿਸ਼ਤਾ ਆਉਂਦਾ ਹੈ ਜਾਂ ਨਵੀਂ ਵੀਡੀਓ ਆਪਾਂ ਪਾਉਂਦੇ ਹਾਂ ਤਾਂ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਸਾਰੀਆਂ ਵੀਡੀਓ ਤੁਸੀਂ ਦੇਖਿਆ ਕਰੋ ਜੀ। ਸਾਰੇ ਰਿਸ਼ਤੇ ਵਧੀਆ ਹੁੰਦੇ ਨੇ ਆਪਣੇ ਕੋਲੇ। ਆਪਣੇ ਚੈਨਲ ਦੀ ਸਪੋਰਟ ਕਰੋ ਜੀ ਵੱਧ ਤੋਂ ਵੱਧ। Thank you so much.